ਜ਼ਿਲ੍ਹਾ ਅਧਿਕਾਰੀਆਂ ਦੀਆਂ ਰਿਹਾਇਸ਼ਾਂ ਅੱਗੇ ਕੂੜਾ ਲਗਾਉਣਗੇ ਸਫਾਈ ਕਰਮਚਾਰੀਆਂ ਵੱਲੋਂ ਚੇਤਾਵਨੀ। ਮਾਮਲਾ ਸਫਾਈ ਕਰਮਚਾਰੀਆਂ ਨਾਲ ਮਾਰਕੁਟਾਈ ਦੇ ਦੋਸ਼ ਤੇ ਕਾਰਵਾਈ ਨਾ ਹੋਣ ਦਾ। ਕੂੜੇ ਦੇ ਡੰਪ ਤੇ ਕੂੜਾ ਸੁੱਟਣ ਗਏ ਸਫਾਈ ਕਰਮਚਾਰੀਆਂ ਦੇ ਨਾਲ ਪਿੰਡ ਦੇ ਕੁਝ ਲੋਕਾਂ ਦੇ ਵੱਲੋਂ ਕਥਿਤ ਤੌਰ ਤੇ ਮਾਰ ਕੁਟਾਈ ਕਰਨ ਦੇ ਮਾਮਲੇ ਵਿੱਚ ਜ਼ਿਲ੍ਹਾ ਅਧਿਕਾਰੀਆਂ ਦੀ ਪਰੇਸ਼ਾਨੀ ਵੱਧ ਸਕਦੀ ਹੈ, ਕਿਉਂਕਿ ਨਗਰ ਕੌਂਸਲ ਪ੍ਰਧਾਨ ਬਲਜੀਤ ਸਿੰਘ ਪਾਹੜਾ ਦੀ ਅਗਵਾਈ ਵਿੱਚ ਸਫਾਈ ਕਰਮਚਾਰੀਆਂ ਵੱਲੋਂ ਕਥਿਤ ਦੋਸ਼ੀਆਂ ਖਿਲਾਫ ਕਾਰਵਾਈ ਕਰਨ ਦੀ ਮੰਗ ਨੂੰ ਲੈ ਕੇ ਆਪਣਾ ਸੰਘਰਸ਼ ਤੇਜ਼ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਬੀਤੇ ਦਿਨੀ ਦੋਸ਼ ਲਗਾਇਆ ਗਿਆ ਸੀ ਕਿ ਸਫਾਈ ਕਰਮਚਾਰੀ ਜਦੋਂ ਕਿਰਾਏ ਤੇ ਲਈ ਜਗ੍ਹਾ ਤੇ ਕੂੜਾ ਸੁੱਟਣ ਗਏ ਸਨ ਤਾਂ ਉਹਨਾਂ ਨਾਲ ਮਾਰਕੁਟਾਈ ਕੀਤੀ ਗਈ। ਨਗਰ ਕੌਂਸਲ ਪ੍ਰਧਾਨ ਬਲਜੀਤ ਸਿੰਘ ਪਾਹੜਾ ਵੱਲੋਂ ਦੋਸ਼ ਲਗਾਇਆ ਗਿਆ ਕਿ ਰਾਜਨੀਤਿਕ ਸ਼ਹਿ ਤੇ ਪੁਲਿਸ ਵੱਲੋਂ ਦੋਸ਼ੀਆਂ ਨੂੰ ਬਚਾਇਆ ਜਾ ਰਿਹਾ ਹੈ। ਅੱਜ ਕੌਂਸਲ ਕਰਮਚਾਰੀਆਂ ਵੱਲੋਂ ਨਗਰ ਕੌਂਸਲ ਦਫ਼ਤਰ ਦੇ ਬਾਹਰ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਚੇਤਾਵਨੀ ਦਿੱਤੀ ਗਈ ਕਿ ਅੱਜ ਸ਼ਾਮ ਤੱਕ ਜੇਕਰ ਉਹਨਾਂ ਦੀ ਮੰਗ ਅਨੁਸਾਰ ਦੋਸ਼ੀਆਂ ਤੇ ਕਾਰਵਾਈ ਨਾ ਕੀਤੀ ਗਈ, ਕੱਲ੍ਹ ਤੋਂ ਜ਼ਿਲ੍ਹਾ ਅਧਿਕਾਰੀਆਂ ਦਾ ਘਿਰਾਓ ਕਰਨ ਦੇ ਨਾਲ-ਨਾਲ ਉਹਨਾਂ ਦੀਆਂ ਰਿਹਾਇਸ਼ੀ ਦੇ ਬਾਹਰ ਵੀ ਕੂੜੇ ਦੇ ਢੇਰ ਲਗਾ ਦਿੱਤੇ ਜਾਣਗੇ ਤੇ ਸ਼ਹਿਰ ਦੀ ਵਾਟਰ ਸਪਲਾਈ, ਸਟਰੀਟ ਲਾਈਟਾਂ ਆਦਿ ਦੇ ਨਾਲ ਨਗਰ ਕੌਂਸਲ ਦੀਆਂ ਸਾਰੀਆਂ ਸੇਵਾਵਾਂ ਵੀ ਬੰਦ ਰਹਿਣਗੀਆਂ।
ਹਾਏ ਹਾਏ, ਪੰਜਾਬ ਪੁਲਿਸ, ਪੰਜਾਬ ਪੁਲਿਸ, ਹਾਏ ਹਾਏ, ਪੰਜਾਬ ਪੁਲਿਸ, ਹਾਏ ਹਾਏ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਵਾਕਿਆ ਹੋਇਆ ਤੇ ਕੱਲ ਵੀ ਇੱਥੇ ਵੱਖ-ਵੱਖ ਆਫੀਸਰ ਸਾਹਿਬਾਨ ਆਏ ਆ ਤੇ ਲੋਲੀਪੌਪ ਉਹਨਾਂ ਕੋਲ ਕਾਫੀ ਨੇ, ਉਹ ਲੋਲੀਪੌਪ ਦੇ ਕੇ ਚਲੇ ਗਏ ਨੇ। ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਕਿਸੇ ਵੀ, ਜਿਹੜਾ ਵੀ ਸ਼ਖਸ ਜਿਨ੍ਹਾਂ ਨੇ ਸਾਡੇ ਕਰਮਚਾਰੀਆਂ ਦੇ ਹੱਥੀਂ ਪਏ, ਗਾਲੀ ਗਲੋਚ ਕੀਤਾ, ਸਰਕਾਰੀ ਕੰਮ 'ਚ ਵਿਘਨ ਪਾਇਆ, ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਉਸ ਤੋਂ ਇਲਾਵਾ ਅੱਜ ਜਿਹੜਾ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ ਨਗਰ ਕੌਂਸਲ ਦਫ਼ਤਰ ਦੇ ਅੰਦਰ ਰਹਿ ਕੇ ਜਿਹੜਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਰੋਸ ਜ਼ਾਹਿਰ ਕਰ ਰਹੇ ਹਾਂ, ਉਹਦਾ ਕਾਰਨ ਇਹ ਹੈ ਕਿ ਅੱਜ ਬਟਾਲਾ ਵਿਖੇ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਵਿਆਹ ਪੁਰਬ ਜਿਹੜਾ ਮਨਾਉਂਦੇ ਨੇ, ਉਹ ਮਨਾਇਆ ਜਾ ਰਿਹਾ। ਸੋ ਸਾਡਾ ਵੀ ਨੈਤਿਕ ਬਣਦਾ, ਨੈਤਿਕਤਾ ਦੇ ਸਾਡਾ ਵੀ ਫਰਜ਼ ਸੀ ਕਿ ਅਸੀਂ ਅੱਜ ਜਿਹੜਾ ਵਾ ਕੋਈ ਵੀ ਇਦਾਂ ਦਾ ਕੰਮ ਨਾ ਕਰੀਏ ਜਿਹਦੇ ਨਾਲ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏ। ਸੋ ਅੱਜ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹ ਜੇ ਨਾ ਮੰਨੀਆਂ ਗਈਆਂ, ਕੱਲ੍ਹ ਤੋਂ ਜਿਹੜਾ ਵਾ ਅਸੀਂ ਸੰਘਰਸ਼ ਜਿਹੜਾ ਉਹ ਵੱਡੇ ਪੱਧਰ ਤੇ ਉਲੀਕਾਂਗੇ ਤੇ ਕੱਲ੍ਹ ਤੋਂ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਘਿਰਾਓ ਕਰਾਂਗੇ। ਅੱਜ ਜਿਹੜਾ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ ਆਪਣੇ ਦਫ਼ਤਰ ਦੇ ਵਿੱਚ ਜਿਹੜਾ ਕੀਤਾ, ਕਿਉਂਕਿ ਸਾਰੇ ਜਿਹੜੇ ਯੂਨੀਅਨ ਦੇ ਵੱਖ-ਵੱਖ ਵਿੰਗ ਆ, ਵਾਟਰ ਸਪਲਾਈ ਦਾ ਪਾਣੀ ਵੀ ਬੰਦ ਹੈ, ਸਟਰੀਟ ਲਾਈਟਾਂ ਵੀ ਮੁਕੰਮਲ ਬੰਦ ਰਹਿਣਗੀਆਂ, ਕੂੜਾ ਵੀ ਜਿਹੜਾ ਉਠਾਇਆ ਨਹੀਂ ਜਾਏਗਾ। ਤੇ ਆਉਣ ਵਾਲੇ ਦਿਨਾਂ ਵਿੱਚ ਕੱਲ੍ਹ ਆਪਾਂ ਅੱਗੇ ਉਲੀਕਾਂਗੇ ਪ੍ਰੋਗਰਾਮ ਨੂੰ। ਜੇ ਫਿਰ ਵੀ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਾ ਸਰਕੀ ਤੇ ਸਭ ਤੋਂ ਪਹਿਲਾਂ ਡੀਸੀ, ਏਡੀਸੀ, ਐਸਐਸਪੀ ਤੇ ਜਿਹੜੇ ਐਸਐਚਓ ਜਿਹੜਾ ਇੱਥੇ ਉਹ ਤੇ ਜਿਹੜੇ ਹੋਰ ਇਦਾਂ ਦੇ ਅਫਸਰ ਜਿਹੜੇ ਉਹਨਾਂ ਦੀ ਅੱਜ ਗੁੰਡਿਆਂ ਦੀ ਮਦਦ ਕਰ ਰਹੇ ਆ, ਉਹਨਾਂ ਦੇ ਘਰਾਂ ਅੱਗੇ ਜਿਹੜਾ ਕੂੜਾ ਲਗਾਇਆ ਜਾਏਗਾ ਤੇ ਇਹਨਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਊਗਾ। ਚਾਹੇ ਸਾਨੂੰ ਸਾਰਿਆਂ ਨੂੰ ਜੇਲ੍ਹਾਂ 'ਚ ਜਾਣਾ ਪਏ, ਭਾਵੇਂ ਸਾਡੇ ਤੇ ਐਫਆਈਆਰ ਕਰ ਦਿਓ, ਭਾਵੇਂ ਜੋ ਮਰਜ਼ੀ ਕਰ ਦਿਓ, ਆਪਾਂ ਪਿੱਛੇ ਨਹੀਂ ਹਟਾਂਗੇ। ਆਪਣਾ ਜਿਹੜਾ ਇਹਨਾਂ ਦਾ ਹੱਕ ਆ, ਜੋ ਸਾਡੇ ਕਰਮਚਾਰੀਆਂ ਦੇ ਹੱਥੀਂ ਪਏ ਨੇ, ਜੇ ਉਹ ਇਨਸਾਫ ਨਹੀਂ ਮਿਲਦਾ ਤੇ ਇਹਨੂੰ ਵੱਡੇ ਲੈਵਲ ਤੇ ਉਲੀਕਾਂਗੇ।
ਅੱਜ ਦਾ ਧਰਨਾ ਕਦੋਂ ਤੱਕ ਜਾਰੀ ਹੈ?
ਧਰਨਾ ਸਵੇਰ ਦਾ, ਪਹਿਲਾਂ ਅਸੀਂ ਅੰਦਰ ਬੈਠੇ ਸੀ, ਹੁਣ ਅੱਜ ਅਸੀਂ ਇੱਥੇ ਬੈਠੇ ਹਾਂ। ਉਸ ਤੋਂ ਅੱਗੇ ਜਿਹੜਾ ਫੈਸਲਾ ਕਰਾਂਗੇ, ਅੱਜ ਮੀਟਿੰਗ ਕਰਾਂਗੇ ਹੁਣ ਸਾਰੇ ਕਮੇਟੀ ਵਾਲਿਆਂ ਨਾਲ, ਨਗਰ ਕੌਂਸਲ ਦੇ ਜਿੰਨੇ ਸਵੇਰੇ ਕੌਂਸਲਰਾਂ ਨਾਲ ਵੀ ਅੱਜ ਸ਼ਾਮ ਨੂੰ ਮੀਟਿੰਗ ਕਰਾਂਗੇ ਤੇ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਉਹ ਸਵੇਰੇ ਉਲੀਕ ਕੇ ਅੱਜ ਸ਼ਾਮ ਨੂੰ ਉਲੀਕਾਂਗੇ, ਸਵੇਰੇ ਫਿਰ ਤੁਹਾਨੂੰ ਦੱਸ ਦਿਆਂਗੇ ਵੀ ਕੀ ਕਰ ਰਹੇ ਹਾਂ।